ਕੋਰਟ ਕੰਪਲੈਕਸ ਪਠਾਨਕੋਟ ਵਿੱਚ ਵਕੀਲਾਂ ਦੇ ਚੈਂਬਰਾਂ ਦੀ ਲੰਬੇ ਸਮੇਂ ਤੋਂ ਆ ਰਹੀ ਸਮੱਸਿਆ ਨੂੰ ਦੇਖਦੇ ਹੋਏ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਵੱਲੋਂ ਵਕੀਲਾਂ ਦੇ ਚੈਂਬਰ ਦਾ ਵਰਚੁਅਲੀ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਉਹਨਾਂ ਨਾਲ justice Govinder Singh Gill, member building committee Punjab, justice Vikram Agarwal, administrative ਜੱਜ ਪਠਾਨਕੋਟ ਡਿਵੀਜ਼ਨ ਸ਼ਾਮਿਲ ਸਨ। ਕੋਰਟ ਕੰਪਲੈਕਸ ਪਠਾਨਕੋਟ ਵਿੱਚ ਜ਼ਿਲ੍ਹਾ ਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਦੀ ਅਗਵਾਈ ਵਿੱਚ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ, ਡਿਪਟੀ ਕਮਿਸ਼ਨਰ ਡਾਕਟਰ ਪੱਲਵੀ, ਦਲਜਿੰਦਰ ਸਿੰਘ ਢਿੱਲੋਂ ਐਸਐਸਪੀ ਪਠਾਨਕੋਟ, ਸਾਬਕਾ ਜਸਟਿਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿਵੇਕ ਪੁਰੀ ਉਚੇਚੇ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਜ਼ਿਲ੍ਹਾ ਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਵਕੀਲਾਂ ਨੂੰ ਚੈਂਬਰਾਂ ਦੀ ਸਮੱਸਿਆ ਆ ਰਹੀ ਸੀ, ਜਿਸ ਸਬੰਧੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਅਥਾਰਟੀ ਨੂੰ ਲਿਖਿਆ ਗਿਆ ਸੀ। ਅੱਜ ਉਸ ਸਮੱਸਿਆ ਨੂੰ ਦੂਰ ਕਰਦੇ ਹੋਏ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਵੱਲੋਂ ਵਕੀਲਾਂ ਦੇ ਚੈਂਬਰਾਂ ਦਾ ਵਰਚੁਅਲੀ ਉਦਘਾਟਨ ਕੀਤਾ ਗਿਆ ਹੈ ਅਤੇ ਜਲਦੀ ਹੀ ਇਹ ਚੈਂਬਰ ਬਣਾ ਕੇ ਵਕੀਲਾਂ ਨੂੰ ਸਮਰਪਿਤ ਕਰ ਦਿੱਤੇ ਜਾਣਗੇ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਵਕੀਲਾਂ ਦੀ ਚੈਂਬਰਾਂ ਦੀ ਸਮੱਸਿਆ ਜੋ ਕਿ ਕਾਫੀ ਪੁਰਾਣੀ ਹੈ, ਇਹ ਚੈਂਬਰ ਬਣਨ ਦੇ ਚੱਲਦੇ ਉਹਨਾਂ ਦੀ ਇਹ ਸਮੱਸਿਆ ਦੂਰ ਹੋ ਜਾਵੇਗੀ ਅਤੇ ਵਕੀਲ ਸਾਹਿਬ ਹੁਣ ਆਪਣੇ ਚੈਂਬਰਾਂ ਵਿੱਚ ਜਲਦ ਹੀ ਬੈਠਣਗੇ। ਇਸ ਮੌਕੇ ਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਮਰਿਨਾਲ ਮਹਿਤਾ ਵਕੀਲਾਂ ਦੇ ਚੈਂਬਰਾਂ ਦਾ ਨੀਂਹ ਪੱਥਰ ਰੱਖਣ ਤੇ ਚੀਫ ਜਸਟਿਸ ਸ਼ੀਲ ਨਾਗੂ, ਜ਼ਿਲ੍ਹਾ ਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਵਕੀਲਾਂ ਦੀ ਇਹ ਬੜੀ ਪੁਰਾਣੀ ਸਮੱਸਿਆ ਸੀ, ਹੁਣ ਇਹ ਜਲਦ ਦੂਰ ਹੋਵੇਗੀ। ਇਸ ਮੌਕੇ ਤੇ ਐਡੀਸ਼ਨਲ ਜ਼ਿਲ੍ਹਾ ਅਤੇ ਸੈਸ਼ਨ ਜੱਜ ਏਕਤਾ ਉੱਪਲ, ਜਸਵੀਰ ਕੌਰ ਫੈਮਿਲੀ ਕੋਰਟ ਜੱਜ, ਐਡੀਸ਼ਨਲ ਸੀਜੇਐਮ ਰਾਜਵੰਤ ਕੌਰ, ਸੀਜੇਐਮ ਕਮ ਸਕੱਤਰ ਰੁਪਿੰਦਰ ਸਿੰਘ, ਗੁਰਸ਼ੇਰ ਸਿੰਘ ਐਡੀਸ਼ਨਲ ਸੀਜੇਐਮ, ਸੀਜੇਐਮ ਪ੍ਰਭਜੋਤ ਕੌਰ, ਬਬੀਤਾ ਜੱਜ ਜੂਨੀਅਰ ਡਿਵੀਜ਼ਨ, ਨਾਜਮੀਨ ਸਿੰਘ ਜੱਜ ਜੂਨੀਅਰ ਡਿਵੀਜ਼ਨ, ਅਰਵਿੰਦ ਸਿੰਘ ਜੱਜ ਜੂਨੀਅਰ ਡਿਵੀਜ਼ਨ, ਆਸਦੀਪ ਸਿੰਘ ਜੱਜ ਜੂਨੀਅਰ ਡਿਵੀਜ਼ਨ, ਸਤਨਾਮ ਸਿੰਘ ਜੱਜ ਜੂਨੀਅਰ ਡਿਵੀਜ਼ਨ, ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਮਰਿਨਾਲ ਮਹਿਤਾ, ਮੀਤ ਪ੍ਰਧਾਨ ਦਰਸ਼ਨ ਕੁਮਾਰ, ਸੈਕਟਰੀ ਕੇਤਨ ਮਹਾਜਨ, ਜੁਆਇੰਟ ਸੈਕਟਰੀ ਨਵੀਨ ਸੋਨੀ ਆਦਿ ਸ਼ਾਮਿਲ ਸਨ।
ਅ, ਮੈਂ ਸਮਝਦਾ ਕਿ ਪਠਾਨਕੋਟ ਅ, ਜ਼ਿਲ੍ਹੇ ਦੇ ਲਈ ਅੱਜ ਫਿਰ ਇੱਕ ਅ, ਭਾਗਾਂ ਭਰਾ ਦਿਨ ਹੈ। ਦਸ ਬਾਰਾਂ ਸਾਲ ਪਹਿਲਾਂ ਸਾਡਾ ਜ਼ਿਲ੍ਹਾ ਹੋਂਦ ਚ ਆਇਆ। ਕਾਫੀ ਜਦੋਜਹਿਦ ਤੋਂ ਬਾਅਦ ਪਠਾਨਕੋਟ ਦੇ ਵਾਸੀਆਂ ਨੇ ਇਹਨੂੰ ਜ਼ਿਲ੍ਹੇ ਦਾ ਦਰਜਾ ਅ, ਦਿਵਾਉਣ ਦੇ ਵਿੱਚ ਅ, ਕਾਫੀ ਵੱਡੀ ਸਟਰਗਲ ਹੋਇਆ ਅ, ਔਰ ਉਹ ਤੋਂ ਬਾਅਦ ਸਾਡਾ ਵੱਖਰਾ ਜ਼ਿਲ੍ਹਾ ਬਣਿਆ ਪਠਾਨਕੋਟ। ਸੋ ਅ, ਸਾਡੇ ਜ਼ਿਲ੍ਹੇ ਦੇ ਅੰਦਰ ਸਹਿਜੇ ਸਹਿਜੇ ਉਹ ਜਿਹੜਾ ਅ, ਇੱਕ ਜ਼ਿਲ੍ਹੇ ਨੂੰ ਮੇਨ ਸਟਰਕਚਰ ਚਾਹੀਦਾ ਹੁੰਦਾ ਹਰ ਫੀਲਡ ਦੇ ਅੰਦਰ, ਚਾਹੇ ਉਹ ਕੋਰਟ ਕੰਪਲੈਕਸ ਦਾ ਸਵਾਲ ਹੋਵੇ, ਚਾਹੇ ਉਹ ਅ, ਕੋਈ ਹੋਰ ਜੋ ਵੀ ਇਸ਼ੂ ਹੈਗੇ ਆ, ਸਹਿਜੇ ਸਹਿਜੇ ਉਹਨੂੰ ਪੂਰਾ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਜੀ ਵੱਲੋਂ ਇੱਕ ਨਿਆ ਅ, ਸਾਨੂੰ ਤੋਹਫਾ ਮਿਲਿਆ ਔਰ ਸਾਡੇ ਜ਼ਿਲ੍ਹੇ ਦੇ ਸੈਸ਼ਨ ਜੱਜ ਅ, ਜਤਿੰਦਰ ਕੁਰਮੀ ਜੀ ਵੱਲੋਂ ਵੀ ਇਹਨਾਂ ਦੇ ਯਤਨਾਂ ਸਦਕਾ ਅੱਜ ਇੱਕ ਨਵੀਂ ਇਮਾਰਤ ਦਾ ਜਿਹੜੇ ਚੈਂਬਰ ਨੇ ਨਵੇਂ ਵਕੀਲਾਂ ਅ, ਵਕੀਲਾਂ ਦੇ ਲਈ, ਕਿਉਂਕਿ ਅ, ਨਵੀਂ ਜਨਰੇਸ਼ਨ ਆ ਰਹੀ ਹੈ ਅ, ਇਸ ਫੀਲਡ ਦੇ ਅੰਦਰ ਔਰ ਜਿੱਥੇ ਕਾਫੀ ਅ, ਮਤਲਬ ਸੰਭਾਵਨਾਵਾਂ ਵੀ ਨੇ, ਉਹਨਾਂ ਦੀ ਅ, ਮਤਲਬ ਲੋੜਾਂ ਦੇ ਲਈ ਅੱਜ ਇੱਕ ਨਵਾਂ ਬਿਲਡਿੰਗ ਜਿਹੜੀ ਆ ਉਹਦਾ ਨੀਂਹ ਪੱਥਰ ਰੱਖਿਆ ਗਿਆ। ਨਵੇਂ ਚੈਂਬਰ ਬਣਨਗੇ ਔਰ ਭਵਿੱਖ ਦੇ ਅੰਦਰ ਵੀ ਨਾਟ ਓਨਲੀ ਕਿ ਇਸ ਥਾਂ ਦੇ ਉੱਤੇ ਖੜੇ ਅਸੀਂ ਰਹਿਣਾ, ਹੋਰ ਵੀ ਬਹੁਤ ਵੱਡੀਆਂ ਯੋਜਨਾਵਾਂ ਨੇ ਇਸ ਕੋਰਟ ਕੰਪਲੈਕਸ ਦੇ ਆਲੇ ਦੁਆਲੇ। ਭਵਿੱਖ ਦੇ ਅੰਦਰ ਕੁਝ ਨਵੀਆਂ ਉਸਾਰੀਆਂ ਵੀ ਹੋਣਗੀਆਂ, ਉਹਦੇ ਲਈ ਅਸੀਂ ਸਾਰੇ ਬੜੀ ਗੰਭੀਰਤਾ ਦੇ ਨਾਲ ਯਤਨ ਕਰ ਰਹੇ ਹਾਂ। ਔਰ ਮੁਬਾਰਕਾਂ ਅ, ਸਾਰਿਆਂ ਨੂੰ ਵੀ ਅ, ਜਿਨ੍ਹਾਂ ਨੇ ਅ, ਅੱਜ ਇੱਥੇ ਪ੍ਰੋਗਰਾਮ ਦੇ ਵਿੱਚ ਆਏ ਨੇ। ਔਰ ਖਾਸ ਕਰਕੇ ਅ, ਲੋਹੜੀ ਦਾ ਤਿਉਹਾਰ ਹੈ, ਸਾਡੇ ਸੱਭਿਆਚਾਰ ਦੇ ਅੰਦਰ ਲੋਹੜੀ ਇੱਕ ਬੜਾ ਮਹੱਤਵਪੂਰਨ ਥਾਂ ਰੱਖਦੀ ਹੈ। ਸੋ ਲੋਹੜੀ ਦੀਆਂ ਵੀ ਸਭ ਨੂੰ ਮੁਬਾਰਕਾਂ। ਔਰ ਨਵੀਂ ਜਿਹੜੀ ਬਿਲਡਿੰਗ ਦੇ ਅੱਜ ਨੀਂਹ ਪੱਥਰ ਰੱਖਿਆ ਗਿਆ, ਇਹ ਜਲਦੀ ਬਣਾ ਕੇ ਅ, ਲੋਕਾਂ ਨੂੰ ਸਪੁਰਦ ਕਰਾਂਗੇ। ਸੋ ਅ, ਮੈਂ ਸਮਝਦਾ ਕਿ ਬੜਾ ਹਿਸਟੋਰੀਕਲ ਡੇ ਹੈ ਔਰ ਸਭ ਨੂੰ ਅ, ਅੱਜ ਦੇ ਇਵੈਂਟ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਕਿੰਨੇ ਕੁ ਚੈਂਬਰ ਜਿਹੜੇ ਆ ਨਵੇਂ ਬਣਾਏ ਜਾ ਰਹੇ ਨੇ?
ਇਹਦੀ ਸ਼ੁਰੂਆਤ ਕੀਤੀ ਆ, ਅ, ਇਹ ਕਾਫੀ ਦੂਰ ਤੱਕ ਅੱਜ ਇਹਨਾਂ ਦੀ ਗਿਣਤੀ ਜਾਏਗੀ, ਪਰ ਕਿਉਂਕਿ ਅ, ਅੱਜ ਸ਼ੁਰੂਆਤ ਹੋਈ ਹੈ ਔਰ ਇਹ ਸੈਂਕੜਿਆਂ ਦੇ ਰੂਪ ਚ ਬਣਨਗੇ ਔਰ ਅ, ਜਿਉਂ-ਜਿਉਂ ਵੀ ਜੋ ਵੀ ਅ, ਇਹਦੇ ਲਈ ਰਿਕੁਆਇਰਮੈਂਟ ਪੂਰੀ ਕਰੇਗਾ, ਉਹ ਸਭ ਨੂੰ ਜਿਹੜੇ ਆ, ਅਸੀਂ ਚਾਹੁੰਦੇ ਵੀ ਆ ਇੱਕ ਸਨਮਾਨਜਨਕ ਥਾਂ ਜਿਹੜੀ ਆ ਵਕੀਲ ਸਾਹਿਬਾਨਾਂ ਨੂੰ ਮਿਲੇ ਔਰ ਉਹ ਆਪਣਾ ਕੰਮ, ਆਪਣਾ ਅ, ਜਿਹੜਾ ਵਰਕ ਹੈਗਾ, ਉਹਨੂੰ ਹੋਰ ਚੰਗੇ ਢੰਗ ਨਾਲ ਚਲਾ ਸਕਣ।